ਮੈਂ ਕਿੱਥੇ ਆ?
ਮਾਈਕ ਨਹੀਂ ਹੈਗਾ। ਮਾਈਕ ਅੱਜ ਮੈਂ ਰਤਨ ਕੋਲ ਬੈਠਾ ਸੀਗਾ, ਉਹਨੂੰ ਫੋਨ ਆਇਆ ਉਧਰੋਂ, ਨਾਲੇ ਮੈਂ ਇੱਧਰ ਆ ਗਿਆ। ਮਾਈਕ।
ਉਹ ਭੱਜ ਚੁੱਕੇ ਨੇ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮੌਕੇ ਤੇ ਪਹੁੰਚ ਚੁੱਕਿਆ ਹੈ। ਤੇ ਇਹ ਗੱਡੀ ਆ ਐਕਟਿਵਾ ਜਿਹੜੀ ਛੱਡ ਕੇ ਇੱਥੋਂ ਭੱਜੇ ਨੇ। ਤੇ ਪੁਲਿਸ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੋਈ ਹੁਣ ਪੁਲਿਸ ਵੱਲੋਂ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ।
ਐਮਸੀ ਆ, ਕੌਂਸਲਰ ਮੌਜੂਦਾ ਇੱਥੇ।
ਕਿਹੜੀ ਜਗ੍ਹਾ ਖੜੇ ਆਪਾਂ ਇਸ ਟਾਈਮ?
ਭਾਈ SAS Sahibzada Ajit Singh Nagar, old Tanda road.
ਇਹ ਕੀ ਗੱਲਬਾਤ ਹੋਈ ਹੈ ਜੀ ਇੱਥੇ?
ਸਰ, ਸਾਨੂੰ ਪਤਾ ਲੱਗਾ ਇੱਥੇ ਤੇ ਮਹੱਲੇ 'ਚੋਂ ਦੱਸਿਆ ਕਿ ਇੱਦਾਂ ਦਾ ਗੋਲੀ ਚੱਲੀ ਹੈ ਇੱਥੇ। ਸੁਣਨ 'ਚ ਇਹ ਆ ਰਿਹਾ ਕਿ ਇੱਥੋਂ 10-12 ਮੁੰਡੇ ਆਏ, ਆ ਕੇ ਇੱਥੇ ਇਹਨਾਂ ਦੇ ਮੁੰਡਾ ਇੱਥੇ ਗੱਡੀ ਤੋਂ ਆ ਰਿਹਾ ਸੀ, ਇਹਦੇ ਨਾਲ ਗਾਲੀ ਗਲੋਚ ਹੋਏ ਆ ਤੇ ਇੱਥੇ ਗੋਲੀਆਂ ਚਲਾ ਕੇ ਤੇ ਇੱਧਰ ਨੂੰ ਨਿਕਲ ਗਏ ਆ।
ਤੇ ਕਿੰਨੇ ਕੁ ਜਾਣੇ ਸੀਗੇ ਜੀ, ਕੁਛ ਲੱਗਿਆ ਪਤਾ?
10 ਤੋਂ 12 ਦੱਸਦੇ ਆ ਜੀ।
ਅੱਛਾ ਜੀ, ਤੇ ਕਿੰਨੇ ਰਾਉਂਡ ਫਾਇਰ ਹੋਏ ਆ ਜੀ?
ਚਾਰ ਰਾਉਂਡ ਦੱਸਦੇ ਪਏ, ਤਿੰਨ ਤੋਂ ਚਾਰ ਰਾਉਂਡ ਦੱਸਦੇ ਪਏ।
ਫਾਇਰ ਹੋਏ ਜੀ।
ਹਾਂਜੀ, ਇੱਕ ਤਾਂ ਉਹ ਸਾਹਮਣੇ ਕੰਧ 'ਚ ਵੀ ਲੱਗਾ।
ਲੱਗੀ ਤਾਂ ਨਹੀਂ ਕਿਸੇ ਤੇ ਜੀ?
ਨਹੀਂ, ਬਚਾਅ ਹੋ ਗਿਆ ਕਹਿੰਦੇ।
ਕੁੱਲ ਕਿੰਨੇ ਜਾਣੇ ਸੀ ਉਹ?
10 ਤੋਂ 12 ਦੱਸਦੇ ਪਏ।
ਇਹ ਠੀਕ ਹੈ ਜੀ, ਤੇ ਹੋਰ ਵੀ ਖੰਡੇ ਖੁੰਡੇ ਸੀਗੇ ਦੱਸਿਆ ਜਾ ਰਿਹਾ?
ਕਹਿੰਦੇ ਸਾਰਿਆਂ ਕੋਲ ਹਥਿਆਰ ਸੀਗੇ।
ਅੱਛਾ ਜੀ, ਜਿਹੜੇ ਮੁੰਡੇ ਤੇ ਚਲਾਈਆਂ, ਮੁੰਡਾ ਇੱਥੇ ਹੀ ਆ ਜੀ ਉਹ?
ਹਾਂਜੀ, ਉਹ ਉੱਥੇ ਮੁੰਡਾ ਖੜਾ ਜੀ, ਕਿਉਂਕਿ ਉਹ ਉਹਨਾਂ ਦੀ ਐਕਟਿਵਾ ਇੱਕ ਰਹਿ ਗਈ ਇੱਥੇ, ਜਦੋਂ ਇਹ ਆਲੇ ਦੁਆਲੇ ਵਾਲੇ ਬੰਦੇ ਪੈ ਗਏ ਨਾ ਉਹਨਾਂ ਨੂੰ ਤੇ ਉਹਨਾਂ ਦੀ ਐਕਟਿਵਾ ਇੱਥੇ ਰਹਿ ਗਈ ਇੱਕ।
ਤੇ ਬਚਾ ਰਿਹਾ ਜੀ ਉੱਦਾਂ?
ਉੱਦਾਂ ਕਹਿੰਦੇ ਬਚਾਅ ਹੋ ਗਿਆ ਜੀ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਅਜੇ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਨੀਲਕੰਠ ਮਹੱਲਾ ਜੀ।
ਠੀਕ ਹੈ, ਕੀ ਗੱਲਬਾਤ, ਤੁਹਾਡੇ ਤੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਕੀ ਗੱਲਬਾਤ ਹੋਈ, ਕੌਣ ਸੀ, ਲੱਗਾ ਪਤਾ?
ਹਾਂਜੀ, ਹੈਪਾ ਆਇਆ ਜੀ ਡਿਵਿਡੇ ਹਰਿਆਣੇ ਦਾ।
ਤੇ ਕਾਰਨ ਕੀ ਰਿਹਾ ਚਲਾਉਣ ਦਾ?
ਕਾਰਨ ਇਹ ਹੈ ਜੀ, ਪੈਸੇ ਦਿੱਤੇ ਸੀ ਉਧਾਰੇ ਉਹਨੂੰ, ਤਾਂ ਪੈਸੇ ਮੰਗੇ ਤਾਂ ਇੱਕ ਦੋ ਵਾਰੀ ਇੱਦਾਂ ਫੋਨ ਕੀਤਾ, ਗੱਲ ਗੋਲਦਾ ਰਿਹਾ, ਮੁੜ ਕੇ ਕਹਿੰਦਾ ਮੈਂ ਉੱਥੇ ਆ ਕੇ ਤੁਹਾਡੇ ਨਾਲ ਗੱਲ ਕਰ ਲੂੰਗਾ, ਤੁਸੀਂ ਕਿੱਦਾਂ ਪੈਸੇ ਲੈ ਲੂੰਗੇ ਮੇਰੇ ਕੋਲੋਂ।
ਕਿੰਨੇ ਪੈਸੇ ਆ?
15,000 ਰੁਪਈਆ ਜੀ।
ਤੇ ਧਾਰਾ ਲਿਆ ਜੀ?
ਹਾਂਜੀ।
ਮਤਲਬ ਕਿ 15,000 ਕਰਕੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਠੀਕ ਹੈ, ਤੁਹਾਡੇ ਕੋਈ ਲੜਾਈ ਝਗੜਾ ਉਹਦੇ ਨਾਲ, ਕੋਈ ਰੰਜਿਸ਼ ਵਗੈਰਾ?
ਨਹੀਂ ਜੀ, ਬਸ ਪੈਸਿਆਂ ਦਾ ਹੀ ਹੈ ਜੀ।
ਕਿੰਨੇ ਜਾਣੇ ਸੀ ਕੁੱਲ ਬਾਈ?
12-13 ਜਣੇ ਸੀਗੇ ਜੀ ਹੁਣ।
ਤੇ ਹੋਰ ਵੀ ਹਥਿਆਰ ਸੀਗੇ ਉਹਨਾਂ ਦੇ ਕੋਲ?
ਹੋਰ ਵੀ ਸੀਗੇ, ਖੰਡੇ ਖੁੰਡੇ ਸੀਗੇ, ਉਹਨਾਂ ਨੇ ਉਹ ਨਹੀਂ ਕੱਢੇ, ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਪਰੇ ਜਾ ਕੇ ਜੀ।
ਅੱਛਾ ਜੀ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਹੁਣ ਇਹੀ ਆ, ਹੁਣ ਪੁਲਿਸ ਦੇਖੂਗੀ ਸਰ।
ਦੇਖਿਓ ਗੁਰਸਾਹਿਬ ਜੀ।
ਜੀ ਸਰ, ਮੌਕੇ ਤੇ ਪਹੁੰਚੇ ਹੋ, ਕਿਹੜਾ ਮੁਹੱਲਾ ਤੇ ਕੀ ਇੱਥੇ ਗੱਲਬਾਤ ਹੋਈ ਹੈ ਜੀ?
ਇਹ ਟਾਂਡਾ ਚੌਂਕ ਦੇ ਨੇੜੇ ਨੋਨਾ ਕਾਰ ਵਾਸ਼ ਆ, ਉੱਥੇ ਇਨਸੀਡੈਂਟ ਹੋਇਆ। ਉਸ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਦੋ ਰਾਉਂਡ ਫਾਇਰ ਹੋਏ ਆ। ਵੱਜੇ ਤਾਂ ਨਹੀਂ ਕਿਸੇ ਨੂੰ, ਹਿੱਟ ਨਹੀਂ ਕੀਤੇ, ਬਟ ਖੋਲ ਸਾਨੂੰ ਮਿਲੇ ਆ। ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਆ।
ਖੋਲ ਪੁਲਿਸ ਦੇ ਹੱਥ ਲੱਗ ਗਏ ਆ ਜੀ?
ਹਾਂਜੀ, ਖੋਲ ਲੈ ਲਏ ਨੇ ਦੋ।
ਤੇ ਕੀ ਮੁੱਢਲੀ ਜਾਣਕਾਰੀ ਚ, ਕੀ ਜਾਂਚ ਚ ਪਤਾ ਲੱਗਿਆ ਜੀ ਕੀ
ਮੁੱਢਲੀ ਜਾਂਚ 'ਚ ਇਹਨਾਂ ਦੇ ਰੰਜਿਸ਼, ਆਪਸੀ ਰੰਜਿਸ਼ ਸੀ ਦੋਨਾਂ ਪਾਰਟੀਆਂ ਦੀ।
ਠੀਕ ਹੈ ਜੀ, ਪੈਸੇ ਤੇ ਲੈਣ ਦੇਣ?
ਪੈਸੇ ਦਾ ਲੈਣ ਦੇਣ ਸੀਗਾ ਕੋਈ ਇਹਨਾਂ ਦੇ ਕਹਿਣ ਮੁਤਾਬਕ।
ਠੀਕ ਹੈ ਜੀ।
ਬਟ ਇਹਨਾਂ ਦੇ ਪਹਿਲਾਂ ਫਰੈਂਡ ਸਰਕਲ ਸੀਗਾ, ਇੱਕ ਦੂਜੇ ਨਾਲ ਫਰੈਂਡ ਸੀਗੇ ਦੋਨੇ ਹੀ। ਉਹ ਤੋਂ ਬਾਅਦ ਹੁਣ ਇਹਨਾਂ ਦੀ ਕੋਈ ਅਣਬਣ ਸੀਗੀ ਤੇ ਉਹ ਤੋਂ ਬਾਅਦ ਗੋਲੀ ਚੱਲ ਗਈ।
ਠੀਕ ਹੈ ਜੀ, ਤੇ ਇਹ ਕੋਈ ਮੌਕੇ ਤੇ ਜਿਹੜੇ ਹਮਲਾਵਰ ਸੀ ਉਹਨਾਂ ਦਾ ਵਾਹਨ ਵੀ ਰਿਹਾ ਜੀ ਕੋਈ ਇੱਥੇ?
ਮੌਕੇ ਤੇ ਇੱਕ ਐਕਟਿਵਾ ਆਇਆ, ਉਹ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਆ। ਇਹਦਾ ਨੰਬਰ ਪਲੇਟ ਤਾਂ ਹੈ ਨਹੀਂ ਕੋਈ, ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਇੰਜਨ ਨੰਬਰ, ਚੈਸੀ ਨੰਬਰ ਲੈ ਕੇ।
ਕਿਹਦੀ ਹੈ ਤੇ ਕੀ ਚੱਲ ਰਿਹਾ।
ਕੀਤਾ ਜਾ ਰਿਹਾ ਦਰਜ?
ਇਹ ਤੇ ਹਾਂਜੀ, ਜਲਦ ਪਰਚਾ ਦਰਜ ਹੋਣਾ ਹੀ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ।